ਜ਼ਮੀਨੀ ਵਿਵਾਦਾਂ ਨੂੰ ਲੈ ਕੇ ਹੁੰਦੀ ਧੱਕੇਸ਼ਾਹੀ ਤੇ ਜਿਹੜੇ ਲੋਕ ਨੇ ਇਨਸਾਫ ਲੈਣ ਵਾਸਤੇ ਕੋਰਟ ਕਚਹਿਰੀਆਂ ਦਾ ਜਿਹੜਾ ਆਸਰਾ ਲੈਂਦੇ ਨੇ, ਪਰ ਜੇਕਰ ਕੋਰਟ ਕਚਹਿਰੀਆਂ ਵੱਲੋਂ, ਕਹਿਣ ਦਾ ਮਤਲਬ ਕਿ ਮਾਨਯੋਗ ਅਦਾਲਤ ਵੱਲੋਂ ਜੇਕਰ ਕੋਈ ਕਿਸੇ ਧਿਰ ਨੂੰ ਸਟੇਅ ਦੇ ਦਿੱਤਾ ਜਾਵੇ ਜਾਂ ਉਹਦਾ ਫੈਸਲਾ ਜੋ ਸੁਣਾ ਦਿੱਤਾ ਜਾਵੇ, ਪਰ ਉਹਦੀਆਂ ਵੀ ਜੇਕਰ ਅ, ਧੱਜੀਆਂ ਉਡਾਉਣ ਤੋਂ ਕੋਈ ਬਾਜ ਨਾ ਆਵੇ ਤੇ ਫਿਰ ਅ, ਧੱਕੇਸ਼ਾਹੀ ਦਾ ਸ਼ਿਕਾਰ ਕੋਈ ਜ਼ਿਮੀਂਦਾਰ ਹੋਵੇ ਜਾਂ ਆਮ ਆਦਮੀ ਹੋਵੇ, ਉਹ ਕਿੱਥੇ ਜਾਵੇ? ਅਜਿਹਾ ਹੀ ਇੱਕ ਤਾਜ਼ਾ ਮਾਮਲਾ ਵਿਧਾਨ ਸਭਾ ਹਲਕਾ ਦੀਨਾ ਦੀਨਾਨਗਰ ਦੇ ਪਿੰਡ ਜਕੜੀਆ ਤੋਂ ਸਾਹਮਣੇ ਆਉਂਦਾ, ਜਿੱਥੇ ਨਰਿੰਦਰ ਸਿੰਘ ਨਾਂ ਦੇ ਜੋ ਕਿਸਾਨ ਨੇ, ਉਹਨਾਂ ਵੱਲੋਂ ਕੁਝ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਜੋ ਧੱਕੇਸ਼ਾਹੀ ਨਾਲ ਇੱਕ ਪਿੰਡ ਦੀ ਹੀ ਇੱਕ ਧਿਰ ਵੱਲੋਂ, ਜੋ ਅ, ਤਸਵੀਰਾਂ ਦਿਖਾਈਆਂ ਜਾਣ ਸਾਹਮਣੇ ਕਿ ਪਿੰਡ ਦੀ ਧਿਰ ਵੱਲੋਂ ਜਿਹੜੀ ਹੈ, ਇਹ ਕਣਕ ਦਾ ਹੀ ਖੇਤ ਆ ਜਿੱਥੇ ਅਪ- ਇਸ ਵੇਲੇ ਅਸੀਂ ਮੌਜੂਦ ਆ, ਖੜ੍ਹੇ ਆ। ਇਹ ਅ, ਗਿਆਰਾਂ ਕਨਾਲਾਂ ਉੱਨੀ ਮਰਲੇ ਦੇ ਕਰੀਬ ਰਕਬਾ ਦੱਸਿਆ ਜਾ ਰਿਹਾ, ਕਹਿਣ ਦਾ ਮਤਲਬ ਡੇਢ ਕਿੱਲਾ। ਤੇ ਇਹਨੂੰ ਨਰਿੰਦਰ ਸਿੰਘ ਦਾ ਕਹਿਣਾ ਕਿ ਪਿੰਡ ਦੀ ਇੱਕ ਧਿਰ ਵੱਲੋਂ ਧੱਕੇਸ਼ਾਹੀ ਦੇ ਨਾਲ ਜਿਹੜਾ ਵਾ ਕੋਰਟ ਦੇ ਸਟੇਅ ਦੇ ਬਾਵਜੂਦ ਵੀ, ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਜਿਹੜਾ ਉਹ ਵੱਢ ਲਿਆ ਗਿਆ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਮਾਮਲਾ ਤੁਹਾਡਾ ਨਰਿੰਦਰ ਸਿੰਘ ਜੀ?
ਹਾਂਜੀ, ਇਹ ਜੀ ਇਹਦਾ ਬਿਆਨਾ ਹੀ ਸਿਰਫ ਹੋਇਆ।
ਅੱਛਾ ਜੀ।
ਤੇ ਉਹਦੇ ਬਾਅਦ ਵਿੱਚ ਇਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ।
ਬਿਆਨਾ ਕਦੋਂ ਹੋਇਆ ਸੀ, ਕਿੰਨੇ ਸਾਲ ਪਹਿਲਾਂ?
ਪੰਜੀ ਪੰਜ ਚੁਰਾਨਵੇਂ ਨੂੰ।
ਪੰਜੀ ਪੰਜ ਚੁਰਾਨਵੇਂ ਸੰਨ ਨੂੰ, ਜਾਣੀ ਤੀਹ ਇਕੱਤੀ ਸਾਲ ਦਾ ਮਾਮਲਾ ਹੈ ਪੁਰਾਣਾ।
ਚੁਰਾਨਵੇਂ ਨੂੰ ਪਿਓ ਤੇ ਮੇਰੇ ਮੇਰੇ- ਮੇਰੇ ਪਿਓ ਨਾਲ ਹੋਇਆ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਤੁਹਾਡੇ ਪਿਤਾ ਜੀ ਦਾ?
ਹਾਂ, ਚਰਨ ਸਿੰਘ।
ਚਰਨ ਸਿੰਘ। ਤੇ ਕਿਹੜੀ ਧਿਰ ਦਾ ਹੋਇਆ ਸੀ ਬਿਆਨਾ?
ਤੇ ਪਿੰਡੋਂ ਹੀ ਜੀ ਉਹ ਜਿਸ ਅਹ ਇੰਦਰਜੀਤ ਸਿੰਘ,
ਇੰਦਰਜੀਤ ਸਿੰਘ,
ਸਰਬਜੀਤ ਸਿੰਘ।
ਸਰਬਜੀਤ ਸਿੰਘ, ਇਹ ਬ੍ਰਦਰ ਨੇ ਦੋਨੇ?
ਨਹੀਂ ਨਹੀਂ, ਆਪਣੇ ਬ੍ਰਦਰ ਤੀਜਾ ਕੁਲਵਿੰਦਰ ਸਿੰਘ।
ਭਰਾ ਨੇ ਦੋਨੇ?
ਹਾਂ ਹਾਂ।
ਅੱਛਾ ਜੀ।
ਚੌਥਾ ਬੰਦਾ ਸੀ ਉਹ ਦਵਾਈ ਖਾ ਕੇ ਮਰ ਗਿਆ।
ਨਹੀਂ, ਜਦੋਂ ਬਿਆਨਾ ਤੁਹਾਡੇ ਪਿਤਾ ਜੀ ਨਾਲ ਹੋਇਆ ਤੇ ਉਹਨਾਂ ਨੇ ਫਿਰ ਇਹਨਾਂ ਨੂੰ ਰਜਿਸਟਰੀ ਨਹੀਂ ਕਰਕੇ ਦਿੱਤੀ?
ਚਾਰ ਬੰਦਿਆਂ ਨਾਲ ਹੋਇਆ, ਚੌਥਾ ਬੰਦਾ ਜਿਹੜਾ ਸੀ ਨਾ ਉਹ ਦਵਾਈ ਖਾ ਕੇ ਮਰ ਗਿਆ।
ਠੀਕ ਹੈ। ਜੋ ਸਵਾਲ ਮੈਂ ਪੁੱਛ ਰਿਹਾ ਕਿ ਜਦੋਂ ਤੁਹਾਡੇ ਪਿਤਾ ਜੀ ਨੇ ਇਹਨਾਂ ਨੂੰ ਬਿਆਨਾ ਕਰਕੇ ਦਿੱਤਾ, ਉਹ ਤੋਂ ਬਾਅਦ ਇਹਨਾਂ ਨੇ ਰਜਿਸਟਰੀ ਨਹੀਂ ਕਰਵਾਈ?
ਅੱਛਾ, ਹਾਂ ਹਾਂ। ਨਹੀਂ ਜੀ, ਰਜਿਸਟਰੀ ਨਹੀਂ ਕਰਾਈ।
ਠੀਕ ਹੈ। ਤੇ ਉਹ ਫਿਰ ਬਿਆਨੇ ਦਾ ਕੀ ਬਣਿਆ? ਕੀ ਤੁਹਾਡਾ ਕੋਈ ਕੋਰਟ ਕੇਸ ਚੱਲਦਾ ਰਿਹਾ?
ਹੋਰ ਕੇਸ ਚੱਲਿਆ ਤੇ ਟੋਟਲੀ ਹਰ ਅਦਾਲਤ ਤੋਂ ਉੱਡਿਆ।
ਠੀਕ ਹੈ। ਅੱਛਾ ਜੀ।
ਹਾਈ ਕੋਰਟ ਨੇ ਕੋਈ ਕੇਸ ਨਹੀਂ ਲਿਆ।
ਉੱਡਿਆ ਮਤਲਬ ਵੀ ਤੁਹਾਡੇ ਹੱਕ 'ਚ ਹੋਇਆ?
ਖਤਮ ਹੋ ਸਾਡੇ ਹੱਕ ਹੋ ਗਿਆ।
ਅੱਛਾ ਜੀ।
ਤੇ ਉਹਦੇ ਬਾਅਦ ਸੁਪਰੀਮ ਕੋਰਟ 'ਚ ਗਿਆ ਵੀ ਬਿਆਨਾ ਮੋੜਨ ਦੇ ਸਵਾਲ ਵਿੱਚ।
ਠੀਕ ਹੈ ਜੀ।
ਉੱਥੇ ਜੱਜ ਨੇ ਕਿਹਾ ਵੀ ਧੱਕੇਸ਼ਾਹੀ ਨਾਲ ਤੁਸੀਂ ਇਹਦੀ ਜ਼ਮੀਨ ਵਾਲੀ ਤੇ ਉਹ ਪੈਸੇ ਕਾਹਦੇ ਮੰਗਦੇ ਆ, ਵਾਪਸ ਬਿਆਨਾ ਮੋੜ ਦੇ।
ਠੀਕ ਹੈ। ਕਿੰਨੇ ਸਾਲ ਇਹਨਾਂ ਨੇ ਜ਼ਮੀਨ ਤੇ ਕਬਜ਼ਾ ਕਰੀ ਰੱਖਿਆ, ਕਿੰਨੀ ਦੇਰ ਵਾਹੀ ਇਹਨਾਂ ਨੇ?
ਲਗਭਗ?
ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਹੁਣ ਤੱਕ।
ਉਹ ਤੋਂ ਲੈ ਕੇ ਹੁਣ ਤੱਕ ਵਾਹੁੰਦੇ ਰਹੇ। ਤੇ ਹੁਣ ਇਹ ਤੁਹਾਡੇ ਹੱਥ ਦੇ ਵਿੱਚ ਜਿਹੜਾ ਕਾਗਜ਼ਾਤ ਹੈ, ਕਾਹਦਾ ਹੈ?
ਇਹ ਕਾਗਜ਼ ਹੈ ਜੀ, ਸਤਿੰਦਰਜੀਤ ਕੌਰ ਜੱਜ ਨੇ ਕਿਹਾ ਵੀ ਇਹ ਪੈਲੀ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇ ਸਕਦੇ, ਫਸਲ ਨਹੀਂ ਬਾਸ ਬੀਜ ਸਕਦੇ।
ਅੱਛਾ ਜੀ।
ਪੱਕੀ ਤੌਰ ਤੇ ਸਾਨੂੰ ਕੋਈ ਨੇ ਸਟੇ ਦਿੱਤਾ।
ਮਤਲਬ ਇਹ ਸਟੇ ਆਰਡਰ ਹੈ?
ਹਾਂ।
ਸਟੇ ਆਰਡਰ ਹੈਗਾ ਗੁਰਦਾਸਪੁਰ ਕੋਰਟ ਦਾ?
ਗੁਰਦਾਸਪੁਰ ਕੋਰਟ ਦਾ।
ਸੈਸ਼ਨ ਕੋਰਟ ਦਾ ਹੈਗਾ ਇਹ?
ਨਹੀਂ, ਸਤਿੰਦਰਜੀਤ ਕੌਰ ਹੀ ਮੇਰੇ ਖਿਆਲ ਪਹਿਲੀ ਦਾ ਜੀ।
ਠੀਕ ਹੈ ਜੀ, ਲੋ ਕੋਰਟ ਦਾ।
ਲੋਅਰ ਕੋਰਟ ਦਾ।
ਠੀਕ ਹੈ, ਤੇ ਇਹ ਸਟੇ ਤੇ ਕੀ ਰੋਕ ਲਗਾਈ ਸੀ ਵੀ ਕੋਈ ਵੀ ਧਿਰ ਪੈਲੀ ਦੇ ਵਿੱਚ ਨਹੀਂ ਵੜੂਗੀ?
ਨਹੀਂ ਵੜੇਗੀ, ਨਾ ਫਸਲ ਬੀਜੇਗੀ, ਨਾ ਕੁਛ, ਨਾ ਗੱਲ ਕੋਈ ਕੋਈ ਹੱਕ ਨਹੀਂ ਉਹਨਾਂ ਦਾ।
ਠੀਕ ਹੈ, ਤੇ ਹੁਣ ਫਿਰ ਕੀ ਹੋਇਆ?
ਹੁਣ ਮੈਂ ਡੀਸੀ ਦਾ ਅਸੀਂ ਲਿਖਿਆ ਇੱਕ ਦੋ ਵਾਰੀ ਵੀ ਕੋਈ ਨਿਕਲ ਨਹੀਂ, ਇੱਕ ਵਾਰੀ ਲਿਖਿਆ, ਨਹੀਂ ਗੱਲ ਬਣੀ।
ਨਹੀਂ ਨਹੀਂ, ਹੁਣ ਇੱਥੇ ਇੱਥੇ ਮਾਮਲਾ ਕੀ ਹੋਇਆ ਇਹ ਦੱਸੋ।
ਹੁਣ ਹੁਣ ਕਬਜ਼ਾ ਦੁਬਾਰਾ ਲੈਣ ਦਾ ਸਵਾਲ ਹੋ ਗਿਆ।
ਕਬਜ਼ਾ, ਇਹ ਕਣਕ ਵੱਢ ਲਈ ਗਈ, ਉਸ ਧਿਰ ਵੱਲੋਂ ਵੱਢੀ ਆ?
ਉਸ ਵੱਲੋਂ ਕਬਜ਼ਾ ਲਾਉਣ ਦੇ ਡੀਸੀ ਤੇ ਕੱਢਿਆ ਸਵਾਲ ਵੀ ਇਹ ਨਰਿੰਦਰ ਸਿੰਘ ਨੂੰ ਕਬਜ਼ਾ ਮਿਲਣਾ ਚਾਹੀਦਾ ਵਾ।
ਠੀਕ। ਅੱਛਾ ਜੀ।
ਉਹ ਥਾਣੇ ਵਾਲਾ ਸਵਾਲ।
ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਸਾਡੀ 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 ਕਬ- ਜ਼ਮੀਨ ਹੈ, ਸਾਨੂੰ ਕਬਜ਼ਾ ਮਿਲਣਾ ਚਾਹੀਦਾ।
ਕਬਜ਼ਾ ਮਿਲਣਾ ਚਾਹੀਦਾ।
ਆਹੋ।
ਠੀਕ ਹੈ। ਸੋ ਇਹਨਾਂ ਤੋਂ ਇਲਾਵਾ ਹੋਰ ਵੀ ਪਿੰਡ ਵਾਸੀ ਨੇ ਕੁਝ ਅ, ਇੱਥੇ ਮੌਜੂਦ ਨੇ ਇਸ ਮਾਮਲੇ ਨੂੰ ਲੈ ਕੇ, ਤੇ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਤੇ ਥੋੜਾ ਦੱਸ ਦਿਓ ਕਿ ਮਾਮਲਾ ਜਿੱਦਾਂ ਆਂਢ ਗੁਆਂਢ ਸਾਰੇ ਪਤਾ ਹੀ ਹੁੰਦਾ ਕਿ ਕੀ ਮਾਮਲਾ।
ਮਾਮਲਾ ਸਾਰੇ ਇਹੋ ਹੀ ਆ ਵੀ ਇਹਦੀ ਪੈਲੀ ਸੀਗੀ ਵਿਚਾਰੇ ਦੀ, ਤੇ ਇਹਨਾਂ ਦੇ ਬਿਆਨੇ ਵੀ ਉੱਡ ਗਏ, ਤੇ ਇਹਨਾਂ ਦੇ ਸੁਪਰੀਮ ਕੋਰਟ ਚੋਂ ਵੀ ਦੋਵੇਂ ਇਹਦੇ ਹੱਕ 'ਚ ਹੋ ਗਏ, ਦੋਵੇਂ ਆਰਡਰ।
ਅੱਛਾ ਜੀ। ਅੱਛਾ ਜੀ। ਬਿਆਨੇ ਉੱਡ ਗਏ, ਮਤਲਬ ਇਹਨਾਂ ਦੇ ਹੱਕ 'ਚ ਹੋ ਗਏ,
ਇਹਦੇ ਹੱਕ, ਨਰਿੰਦਰ ਸਿੰਘ ਦੇ ਹੱਕ 'ਚ ਸਾਰਾ ਕੁਝ ਹੋ ਗਿਆ ਜੀ।
ਸਾਰਾ ਕੁਝ ਹੋ ਗਿਆ।
ਹੁਣ ਇਹਨੂੰ ਕੋਡ ਆਫ ਕੰਡਕਟ ਨੇ ਸਟੇ ਵੀ ਦੇ ਮੁਤਾਬਕ ਸਟੇ ਮਿਲਿਆ ਇਹਨੂੰ।
ਸਹੀ ਮਿਲਿਆ। ਅੱਛਾ।
ਸਟੇ ਦੇ ਮੁਤਾਬਕ ਬਾਵਜੂਦ ਵੀ ਇਹ ਮਤਲਬ ਵੀ ਪੈਲੀ 'ਚ ਨਹੀਂ ਹਟੇ,
ਨਹੀਂ ਹਟੇ। ਇਹਨਾਂ ਨੇ ਕਣਕ ਦੱਸ, ਉਹਨਾਂ ਦੱਸਿਆ, ਦੋਸ਼ ਲਾਏ ਨੇ ਕਿ ਕਣਕ ਵੱਢ ਲਈ ਇਹਨਾਂ ਨੇ।
ਵੱਢ ਲਈ।
ਠੀਕ ਹੈ, ਤੇ ਇਹ ਕਣਕ ਦੀ ਕਾਸ਼ਤ ਕਿਹਨੇ ਕੀਤੀ ਸੀ?
ਇਹ ਉਹਨਾਂ ਹੀ ਕੀਤੀ ਸੀ,
ਉਹਨਾਂ ਕੀਤੀ ਸੀ, ਜਾਣੀ ਕਬਜ਼ਾ ਉਹਨਾਂ ਦਾ ਚੱਲਦਾ ਹੁੰਦਾ ਪਿਆ।
ਕਬਜ਼ਾ ਉਹਨਾਂ ਦਾ ਚੱਲਦਾ ਹੋਇਆ।
ਠੀਕ ਹੈ, ਤੇ ਤੁਹਾਡਾ ਕੀ ਸ਼ੁਭ ਨਾਮ ਜੀ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਸੰਤੋਖ ਸਿੰਘ ਹੈ ਜੀ।
ਹਾਂਜੀ।
ਆ ਜਿਵੇਂ ਸੰਤੋਖ ਸਿੰਘ ਨੇ ਉਹਨਾਂ ਦੇ ਗੁਆਂਢ ਤੋਂ ਨੇ, ਉਹਨਾਂ ਨੇ ਵੀ ਦੱਸਿਆ ਕਿ ਲੰਬੇ ਸਮੇਂ ਤੋਂ ਜਿਹੜਾ ਇਹ ਇਸ ਤੇ ਦੂਸਰੀ ਧਿਰ ਵੱਲੋਂ ਜਿਹੜਾ ਕਬਜ਼ਾ ਕੀਤਾ ਹੋਇਆ ਸੀ, ਜਿੱਥੇ ਉੱਥੇ ਹੀ ਸਟੇ ਮਿਲਣ ਦੇ ਬਾਵਜੂਦ ਵੀ ਕੋਰਟ ਦੀਆਂ, ਕਹਿ ਸਕਦੇ ਹਾਂ ਕਿ ਕੋਰਟ ਦੀਆਂ ਜਿਹੜੀਆਂ ਹੁਕਮ ਨੇ ਉਹਨਾਂ ਦੀ ਉਲੰਘਣਾ ਕਰਦੇ ਹੋਏ, ਉਹਨਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਜਿਹੜੀ ਕਣਕ ਹੈ, ਕਣਕ ਵੱਢ ਲਈ ਗਈ ਹੈ। ਸੋ ਅ, ਜੋ ਨਰਿੰਦਰ ਸਿੰਘ ਕਿਸਾਨ ਹੈ, ਅ, ਪੀੜਤ ਕਿਸਾਨ, ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ ਕਿ ਇਹ ਜਿਹੜਾ ਅ, ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ, ਉਹਨਾਂ ਨੂੰ ਇਨਸਾਫ ਦਵਾਇਆ ਜਾਏ। ਸੋ ਨਰਿੰਦਰ ਸਿੰਘ ਜੀ, ਤੁਹਾਡੇ ਵੱਲੋਂ ਕੋਈ ਅ, ਸੰਬੰਧਿਤ ਥਾਣਾ, ਜਿਵੇਂ ਦੀਨਾਨਗਰ ਥਾਣਾ ਪੈਂਦਾ ਤੁਹਾਨੂੰ, ਕੋਈ ਕੰਪਲੇਂਟ ਕੀਤੀ ਇਹਦੀ?
ਹਾਂਜੀ ਹਾਂਜੀ। ਹੱਕ ਨਹੀਂ ਸਹੀ ਆ।
ਅੱਛਾ ਜੀ, ਤੇ ਪੁਲਿਸ ਦਾ ਕੀ ਕਹਿਣਾ?
ਪੁ- ਪੁਲਿਸ ਦਾ ਆਪਣਾ ਦੇਖੋ ਕੀ ਕਰਦੇ ਪੁਲਿਸ।
ਅੱਛਾ, ਪੁਲਿਸ ਅਜੇ ਅ, ਅੱਜ ਦਿੱਤੀ ਤੁਸੀਂ ਦਰਖਾਸਤ?
ਨਹੀਂ ਦਿੱਤੀ, ਪਿੱਛੇ ਥੋੜ੍ਹੇ ਦਿਨ ਹੋਇਆ ਜੀ।
ਤੇ ਕਣਕ ਦੀ ਕਟਾਈ ਵੀ ਇਹਨਾਂ ਨੇ ਅੱਜ ਹੀ ਕੀਤੀ ਆ?
ਰਾਤ ਕੀਤੀ।
ਅੱਛਾ ਜੀ, ਰਾਤ ਕੀਤੀ ਆ।
ਹਾਂ।
ਠੀਕ ਹੈ। ਸੋ ਨਰਿੰਦਰ ਸਿੰਘ ਵੱਲੋਂ ਜਿਹੜੀ ਮੰਗ ਕੀਤੀ ਗਈ ਆ, ਜਿੱਥੇ ਇਨਸਾਫ ਦੀ, ਉੱਥੇ ਉਹਨਾਂ ਦਾ ਕਹਿਣਾ ਕਿ ਜੋ ਸੰਬੰਧਿਤ ਥਾਣਾ ਦੀਨਾਨਗਰ ਆ, ਉਹਨਾਂ ਨੂੰ ਕੰਪਲੇਂਟ ਕਰ ਦਿੱਤੀ ਗਈ ਆ। ਸੋ ਹੁਣ ਜੋ ਪੁਲਿਸ ਪ੍ਰਸ਼ਾਸਨ ਹੈ, ਇਸ ਮਾਮਲੇ ਤੇ ਜਿਹੜਾ ਉਹਨਾਂ ਦੀ ਕੀ ਕਾਰਵਾਈ ਸਾਹਮਣੇ ਆਉਂਦੀ ਹੈ, ਇਹ ਸਮਾਂ ਦੱਸੇਗਾ। ਹੁਣ ਇਸ ਸਬੰਧ ਦੇ ਵਿੱਚ ਜਿਵੇਂ ਨਰਿੰਦਰ ਸਿੰਘ ਵੱਲੋਂ ਦੋਸ਼ ਲਗਾਏ ਗਏ ਨੇ। ਹਾਂਜੀ, ਕਹਿਣਾ ਕੌਣ ਚਾਹੁੰਦੇ ਕੁਝ?
ਹਾਂਜੀ, ਮੈਂ ਕੁਛ ਕਹਿਣਾ ਚਾਹੁੰਦਾ। ਮੈਂ ਨਿਰਮਲ ਜਗੜੀਆ।
ਹਾਂਜੀ।
ਇਹ ਜੀ ਇਹ ਬੰਦਾ ਗਰੀਬ ਬੰਦਾ ਤੇ ਇਹ ਦੇਖੋ ਇਹਦੀ ਜਿਹੜੀ ਪੈਲੀ ਤੇ ਕਬਜ਼ਾ ਹੋਇਆ ਤੇ ਇਹ ਇਹਦੇ ਵਿੱਚ ਤੀਹ ਸਾਲ ਤੋਂ ਵੱਧ ਟਾਈਮ ਦਾ ਜਿਹੜਾ ਕਬਜ਼ਾ ਆ, ਤੇ ਇਹ ਜਿਹੜਾ ਮੰਗ ਮੰਗ ਕੇ ਲੋਕਾਂ ਕੋਲ ਰੋਟੀ ਰਖਾ ਕੇ, ਕਈ ਵਾਰੀ ਰਸ ਖਾ ਕੇ, ਕਈ ਵਾਰੀ ਭੁੱਖਾ ਸੌਂ ਕੇ ਵੀ ਗੁਜ਼ਾਰਾ ਕਰਦਾ ਆ।
ਜੀ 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 ਅੱਛਾ ਜੀ।
ਤੇ ਮਗਰ ਇਹ ਇੰਨੀ ਜਿਹੜੀ ਬੇਰਹਿਮੀ ਦੇ ਨਾਲ ਜਿਹੜਾ ਵਾ ਮਤਲਬ ਜ਼ਿੰਦਗੀ ਨੂੰ ਜਿਹੜਾ ਤਕਲੀਫ ਦੇਣੀ ਆ, ਤੇ ਮਤਲਬ ਰੱਬ ਦਾ ਕਿਹੜਾ ਖੌਫ ਹੀ ਨਹੀਂ ਆ।
ਬਤੀਤ ਕਰ ਰਿਹਾ। ਹਾਂਜੀ, ਠੀਕ ਹੈ, ਠੀਕ ਹੈ।
ਤੇ ਇੱਥੇ ਹੀ ਨਹੀਂ ਗੱਲ ਮੁੱਕ ਜਾਂਦੀ ਵੀ ਇਹਦੀ ਇੱਕ ਸਟੇ ਹੋਣ ਦੇ ਬਾਵਜੂਦ ਜਿਹੜੀ ਆਹ ਸਟੇ ਹੈਗਾ, ਜੇ ਕੋਰਟ ਜਿਹੜਾ ਬੰਦਾ ਇਹ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਕੋਰਟ ਨੂੰ ਨਹੀਂ ਮੰਨਦਾ, ਉਹ ਬੰਦਾ ਕਿਹੜੀ ਚੀਜ਼ ਨੂੰ ਮੰਨਦਾ ਦੱਸੋ ਤੁਸੀਂ?
ਜੀ ਜੀ ਕੋਰਟ ਦਾ। ਹਾਂਜੀ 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 ਹਾਂ
ਉਹ ਰੱਬ ਨੂੰ ਮੰਨੇਗਾ?
ਠੀਕ ਹੈ ਜੀ ਜੀ
ਉਹ ਰ- ਬੰਦਾ ਫਿਰ ਰੱਬ ਨੂੰ ਵੀ ਨਹੀਂ ਮੰਨਦਾ।
ਜੀ
ਇਸ ਤੋਂ ਇਲਾਵਾ ਪੰਚਾਇਤ ਨੇ ਮੇਰੇ ਕੋਲ ਮੈਨੂੰ ਕਿਹਾ ਵੀ ਅਸੀਂ ਸਾਨੂੰ ਵੋਟਾਂ ਪਾਏ, ਤੇਰਾ ਅਸੀਂ ਕਬਜ਼ਾ ਦਵਾਵਾਂਗੇ, ਪਰ ਉਹਨਾਂ ਕੋਈ ਤਾਂ ਕਬਜ਼ਾ ਨਹੀਂ ਦਵਾਇਆ।
ਜੀ। ਅੱਛਾ ਜੀ।
ਹਾਂ,
ਤੇ ਕੁ- ਜਿੱਦਾਂ ਸਾਥ ਨਹੀਂ ਦਿੱਤਾ ਜਾ ਰਿਹਾ ਪੰਚਾਇਤ ਵੱਲੋਂ, ਤੇ ਪਿੰਡ ਵਾਸੀ ਵੀ ਨਹੀਂ ਤੁਹਾਡਾ ਸਾਥ ਦੇ ਰਹੇ ਕੋਈ?
ਸਾਥ ਨਹੀਂ ਦਿੱਤਾ ਮੇਰਾ, ਪੰਚਾਇਤ ਨੂੰ ਸਾਥ ਨਹੀਂ ਦਿੱਤਾ ਜਾ ਰਿਹਾ। ਪਿੰਡ ਦੇ ਅਸੀਂ ਦੋ ਦੋ ਚਾਰ ਬੰਦੇ ਆ, ਲੋਕ ਦੇ ਰਿਹਾ, ਕੁਛ ਬੰਦੇ ਮੇਰੇ ਗੁਆਂਢੀ ਗੁੰਢੀ ਦੇ ਰਹੇ ਸਾਰੇ।
ਅੱਛਾ ਜੀ, ਦੇ ਰਹੇ ਹਮਦਰਦੀ ਜਿਵੇਂ ਜੀ ਰਹੇ।
ਇਹਨਾਂ ਦੇ ਆਸਰੇ 'ਤੇ ਮੈਂ ਜੀ ਰਿਹਾ ਵਾਂ, ਨਹੀਂ ਤਾਂ ਉਹਨਾਂ ਮਾਰ ਸੁੱਟਣਾ ਮੈਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹਨਾਂ ਤੋਂ ਇਲਾਵਾ ਜਿਵੇਂ ਅ, ਵੱਖੋ ਵੱਖ ਪਿੰਡ ਵਾਸੀਆਂ ਨੇ ਬਿਆਨ ਦਿੱਤੇ ਨੇ, ਆ ਵੀਰ ਲਖਵਿੰਦਰ ਸਿੰਘ ਨੇ, ਇਸੇ ਪਿੰਡ ਨਾਲ ਸੰਬੰਧਿਤ ਨੇ, ਮੋਹਤਬਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜੋ ਗਰੀਬ ਕਿਸਾਨ ਹੈ, ਇਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਤੇ ਬਹੁਤ ਮਾੜੀ ਗੱਲ ਆ, ਤੀਹ ਬੱਤੀ ਸਾਲ ਤੋਂ ਇਹਨਾਂ ਧੱਕਾ ਹੋ ਰਿਹਾ।
ਹਾਂਜੀ। ਜੀ ਜੀ
ਪਰ ਦੂਸਰੇ ਪਾਸੇ ਪਿੰਡ ਦੇ ਨੁਮਾਇੰਦੇ, ਪੰਚਾਇਤ ਵਾਲੇ ਇਹਦੇ ਘਰ ਆ ਕੇ ਕਹਿ ਕੇ ਗਏ ਆ ਕਿ ਤੂੰ ਸਾਨੂੰ ਵੋਟ ਪਾ, ਅਸੀਂ ਤੇਰੀ ਪੈਲੀ ਛਡਾ ਕੇ ਦੇਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਜਦ ਕਿ ਮੈਂ ਵੀ ਇਲੈਕਸ਼ਨ ਲੜੀ ਆ ਸਰਪੰਚ ਦੀ। ਅਸੀਂ ਇਹਨੂੰ ਇੱਕ ਵਾਰੀ ਜਦੋਂ ਇਹਨੇ ਕਿਹਾ ਤੇਰੀ ਮੈਂ ਚਲੋ ਜ਼ਮੀਨ ਛਡਾ ਦੇਣੀ ਆ, ਤੂੰ ਸਾਨੂੰ ਵੋਟ ਨਾ ਪਾਈ, ਉਹਨਾਂ ਨੂੰ ਪਾ ਦੇ।
ਹਾਂਜੀ।
ਹੁਣ ਜਦੋਂ ਇਲੈਕਸ਼ਨ ਹੋ ਗਈ, ਉਹ ਜਿੱਤ ਗਏ, ਇਹਨੂੰ ਉਹਨਾਂ ਨਾਲ ਭੇਜਿਆ, ਉਹ ਕਹਿੰਦੇ ਕਿ ਅਸੀਂ ਤੇਰੀ ਪੈਲੀ ਨਹੀਂ ਛਡਾ ਕੇ ਦੇ ਸਕਦੇ। ਹੁਣ ਪੰਚਾਇਤ ਦਾ ਨੂੰ ਕੋਈ ਸਮਰਥਨ ਨਹੀਂ ਮਿਲ ਰਿਹਾ।
ਠੀਕ ਹੈ, ਠੀਕ। ਹਾਂਜੀ
ਰਹੀ ਗਈ ਗੱਲ ਉਹਨਾਂ ਦੀ, ਉਹ ਇੰਦਰਜੀਤ ਸਿੰਘ ਮੇਰੇ ਕੋਲ ਘਰ ਆਇਆ ਸੀ, ਮੈਨੂੰ ਮਿਲਿਆ ਵੀ ਆ। ਉਹਨੇ ਕਿਹਾ, ਕਹਿੰਦਾ ਯਾਰ ਸਾਡੀ ਜ਼ਮੀਨ ਦਾ ਬਹਿ ਕੇ ਕੰਪਰੋਮਾਈਜ਼ ਕਰਵਾ ਦਿਓ, ਕਿਸ ਤਰ੍ਹਾਂ ਵੀ ਹੈਗਾ ਦੋਵਾਂ ਦਾ ਬਹਿ ਕੇ।
ਹਾਂਜੀ ਹਾਂਜੀ
ਤੇ ਮੈਂ ਉਹਨਾਂ ਨੂੰ ਇੰਨੀ ਗੱਲ ਪੁੱਛੀ, ਕਹਿੰਦੇ ਸਾਡਾ ਵੀ ਤੀਹ ਸਾਲ ਦਾ ਖਰਚਾ ਬਹੁਤ ਜ਼ਿਆਦਾ ਹੋ ਗਿਆ। ਤੇ ਉਹਦੇ ਵਾਸਤੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਜੋ ਇਨਸਾਫ ਬਣਦਾ ਹੈ ਗਰੀਬ ਵਾਸਤੇ, ਉਹ ਇਹਨੂੰ ਜ਼ਰੂਰ ਦਵਾਇਆ ਜਾਵੇ, ਕਿਉਂਕਿ ਸਾਰਾ ਪਿੰਡ ਇਸ ਵੇਲੇ ਇਹਦੇ- ਇਹਦੇ ਹੱਕ 'ਚ ਵੀ ਆ।
ਹਾਂਜੀ
ਤੇ ਅਸੀਂ ਸਾਰੇ ਰਲ ਕੇ ਇੱਕੋ ਗੱਲ ਆ, ਨਹੀਂ ਕਿ ਉਹ ਸਾਡੇ ਦੁਸ਼ਮਣ ਆ, ਦੂਜੀ ਧਿਰ ਕੋਈ ਸਾਡੀ ਦੁਸ਼ਮਣ ਨਹੀਂ, ਪਰ ਅਸੀਂ ਕਹਿੰਦੇ ਸੱਚ ਜੋ ਹੋਣਾ ਚਾਹੀਦਾ ਸੱਚ ਹੋਣਾ ਚਾਹੀਦਾ।
ਠੀਕ ਹੈ ਜੀ।
ਜੋ ਸੱਚਾਈ ਆ ਉਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਆ ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨਾਲ ਵੀ ਧੱਕਾ ਕਰੋ, ਉਹਨਾਂ ਨਾਲ ਵੀ ਨਾ ਧੱਕਾ ਕਰੋ, ਜੋ ਉਹਨਾਂ ਦਾ ਬਣਦਾ ਉਹਨਾਂ ਨੂੰ ਦਿਓ, ਪਰ ਜੋ ਗਰੀਬ ਦਾ ਤੀਹ ਸਾਲ ਤੋਂ ਕੇਸ ਲੜਿਆ, ਜੋ ਉਹਦਾ ਹੱਕ ਆ, ਇਹਨੂੰ ਉਹਦਾ ਹੱਕ ਮਿਲਣਾ ਚਾਹੀਦਾ। ਜੇ ਇਹਦੀ ਜ਼ਮੀਨ ਇਹਦੀ ਹੈ ਤੇ ਇਹਨੂੰ ਮਿਲਣੀ ਚਾਹੀਦੀ ਆ, ਜੋ ਰਾਈਟ ਆ ਕਾਨੂੰਨ ਦੇ ਮੁਤਾਬਕ। ਸੋ ਮੈਂ ਇੰਨੀ ਗੱਲ ਹੀ ਕਹਿਣੀ ਚਾਹੁੰਦਾ। ਧੰਨਵਾਦ ਤੁਹਾਡਾ ਆਪਣੇ ਮੀਡੀਆ ਦਾ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਵਿੱਚ ਸ਼ਿਰਕਤ ਕੀਤੀ ਆ ਤੇ ਜਿਹੜਾ ਇਹ ਬ- ਪਿੰਡ ਵਿੱਚ ਜਿਹੜਾ ਧੱਕਾ ਹੋ ਰਿਹਾ, ਇਹਨੂੰ ਲੋਕਾਂ ਦੇ ਪਬਲਿਕ ਦੇ ਸਾਹਮਣੇ ਲੈ ਕੇ ਆਏ ਆ। ਧੰਨਵਾਦ।
ਸੋ ਪਿੰਡ ਵਾਸੀਆਂ ਤੋਂ ਇਲਾਵਾ ਜਿਵੇਂ ਵੱਖੋ-ਵੱਖ ਪਿੰਡ ਵਾਸੀਆਂ ਨੇ ਜਾਂ ਨਰਿੰਦਰ ਸਿੰਘ ਨੇ ਦੋਸ਼ ਲਗਾਏ ਨੇ ਕਿ ਧੱਕੇਸ਼ਾਹੀ ਨਾਲ ਕਣਕ ਵੱਢ ਲਈ ਗਈ ਹੈ, ਉੱਥੇ ਹੀ ਲਖਵਿੰਦਰ ਸਿੰਘ ਜਕੜੀਏ ਦਾ ਵੀ ਇਹ ਕਹਿਣਾ ਕਿ ਦੂਸਰੀ ਧਿਰ ਵੀ ਜਿਹੜੀ ਹੈ ਕਰੀਬ ਲੰਬੇ ਸਮੇਂ ਤੋਂ ਤੀਹ ਇਕੱਤੀ ਸਾਲ ਤੋਂ ਕੇਸ ਲੜਦੀ ਆ ਰਹੀ ਹੈ। ਸੋ ਜੋ ਵੀ ਇਨਸਾਫ ਹੈ, ਜੋ ਹੱਕ ਉਹਨਾਂ ਦਾ ਬਣਦਾ, ਉਹਨਾਂ ਨੂੰ ਮਿਲਣਾ ਚਾਹੀਦਾ। ਸੋ ਇਸ ਗਰੀਬ ਦੇ ਨਾਲ ਵੀ ਜੋ ਧੱਕਾ ਹੋ ਰਿਹਾ, ਇਹ ਇਹਨੂੰ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਇਨਸਾਫ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ। ਹੁਣ ਦੂਸਰੀ ਧਿਰ ਨਾਲ ਗੱਲਬਾਤ ਕਰਕੇ ਉਹਨਾਂ ਦਾ ਪੱਖ ਵੀ ਜਾਣਨਾ ਚਾਹਾਂਗੇ ਕਿ ਉਹ ਇਸ ਸੰਬੰਧ ਦੇ ਵਿੱਚ ਇਹਨਾਂ ਗੰਭੀਰ ਦੋਸ਼ਾਂ ਸੰਬੰਧੀ ਉਹਨਾਂ ਦਾ ਕੀ ਕਹਿਣਾ।
ਹੁਣ ਗੱਲ ਇੱਕ ਮਿੰਟ ਮੇਰੀ ਵੀ ਗੱਲ।
ਸੋ ਨਰਿੰਦਰ ਸਿੰਘ ਧਿਰ ਵੱਲੋਂ ਜੋ ਦੋਸ਼ ਲਗਾਏ ਗਏ ਨੇ ਕਿ ਅ, ਗਿਆਰਾਂ ਕਨਾਲ ਤੇ ਉੱਨੀ ਮਰਲੇ ਦੇ ਕਰੀਬ ਜੋ ਕਣਕ ਦਾ ਰਕਬਾ ਸੀ, ਖੜੀ ਜਿਹੜੀ ਕਣਕ ਹੈ ਉਹਦੀ ਜਿੱਦਾਂ ਸਰਬਜੀਤ ਸਿੰਘ ਧੇਰਾ ਜਾਂ ਉਹਨਾਂ ਦੇ ਦੂਸਰੇ ਬ੍ਰਦਰ ਨੇ ਜਿਵੇਂ ਇੰਦਰਜੀਤ ਸਿੰਘ ਜਾਂ ਕੁਲਵਿੰਦਰ ਸਿੰਘ, ਉਹਨਾਂ ਵੱਲੋਂ ਜਿਹੜੀ ਹੈ ਦੇਰ ਰਾਤ ਜਿਹੜੀ ਧੱਕੇਸ਼ਾਹੀ ਦੇ ਨਾਲ ਅ, ਵੱਢ ਲਈ ਗਈ, ਉਹਦੀ ਕਟਾਈ ਕਰ ਲਈ ਗਈ ਹੈ। ਸੋ ਇਹਨਾਂ ਦੋਸ਼ਾਂ ਨੂੰ ਲੈ ਕੇ ਜਿਵੇਂ ਸਾਡੇ ਨਾਲ ਦੂਸਰੀ ਧਿਰ ਦੇ ਮੈਂਬਰ ਨੇ ਸਰਬਜੀਤ ਸਿੰਘ, ਅ, ਉਹਨਾਂ ਦੀ ਦੁਕਾਨ ਦੇ ਉੱਪਰ ਪੁੱਜੇ ਆ ਪੱਖ ਲੈਣ ਵਾਸਤੇ। ਹਾਂਜੀ, ਤੁਹਾਡੇ ਤੇ ਨਰਿੰਦਰ ਸਿੰਘ ਤੁਹਾਡੇ ਪਿੰਡ ਤੋਂ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਧੱਕੇਸ਼ਾਹੀ ਨਾਲ ਤੁਸੀਂ ਉਹਨਾਂ ਦੀ ਇੱਕ ਕਣਕ ਦੀ ਫਸਲ ਵੱਢ ਲਈ ਹੈ।
ਹਾਂਜੀ ਹਾਂਜੀ। ਅਸੀਂ ਇਹਦੇ ਬਾਗੋਂ ਜ਼ਮੀਨ ਖਰੀਦੀ ਸੀਗੀ ਜੀ।
ਅੱਛਾ ਜੀ।
ਚੋਰ ਸਿੱਧਵਾਂ ਤੋਂ ਅਸੀਂ ਵੇਚ ਕੇ ਤੇ ਇੱਥੇ ਲਈ ਸੀਗੀ, ਨਹੀਂ ਜਮੀਤਾ ਤੋਂ, ਸਿੱਧਵੀਂ ਜਮੀਤਾ ਤੋਂ ਵੀ ਆਪਾਂ ਜ਼ਮੀਨ ਵੇਚ ਕੇ ਤੇ ਜਕੜੀਏ ਦੇ ਨਰਿੰਦਰ ਨਸ਼ੇ ਦੇ ਪਿਓ ਕੋਲ ਚਰਨ ਸਿੰਘ ਕੋਲ ਲਈ ਸੀਗੀ ਆਪਾਂ।
ਅੱਛਾ ਜੀ। ਸਿੱਧਵੀਂ ਕਿੱਥੇ ਲਈ ਸੀ? ਅੱਛਾ ਜੀ।
ਤੇ ਉਹ ਫਿਰ ਬਾਅਦ ਚ ਉਹਦੀ ਡੈਥ ਹੋ ਗਈ, ਇਹਨਾਂ ਕੋਰਟ ਕੇਸ ਕਰਤਾ। ਉਹ ਕੋ
ਮਤਲਬ ਕਿ ਰਜਿਸਟਰੀ ਬਿਆਨਾ ਇਹਦਾ ਤੁਹਾਡੇ ਕੋਲ ਆ?
ਸਾਡੇ ਕੋਲ ਆ।
ਰਜਿਸਟਰੀ ਵੀ ਹੈਗੀ?
ਰਜਿਸਟਰੀ ਵੀ ਹੈਗੀ ਆ, ਗਿਆਰਾਂ ਕਨਾਲ ਉੱਨੀ ਮਰਲੇ ਦਾ ਬਿਆਨਾ ਵਾ।
ਅੱਛਾ, ਠੀਕ ਹੈ ਜੀ।
ਕੋਰਟ ਕੇਸ ਚੱਲਦਾ ਪਿਆ ਵਾ।
ਠੀਕ ਹੈ।
ਜੋ ਕੋਰਟ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ।
ਠੀਕ ਹੈ।
ਇਹ ਵਾਰ-ਵਾਰ ਦਰਖਾਸਤਾਂ ਕਦੀ ਡੀਐਸਪੀ ਦੇ ਦਿੰਦਾ, ਕਦੀ ਡਿਪਟੀ ਦੇ ਦਿੰਦਾ, ਕਦੀ ਡੀਸੀ ਦੇ ਦਿੰਦਾ।
ਹਾਂਜੀ,
ਉਹ ਸਾਰੀਆਂ ਨਕਲਾਂ ਮੇਰੇ ਕੋਲ ਪਈਆਂ ਹੋਈਆਂ ਵਾ।
ਠੀਕ ਹੈ ਜੀ, ਠੀਕ ਹੈ।
ਉਹ ਮੈਂ ਪੇਸ਼ ਕਰੂੰਗਾ ਐਸਐਸਪੀ ਦੇ।
ਜੀ ਜੀ।
ਇਹ ਤਾਂ ਜੋ ਬਣਦੀ ਕਾਰਵਾਈ ਉਹ ਕਰਨਗੇ।
ਉਹਨਾਂ ਦਾ ਜਿਹੜਾ ਮੁੱਖ ਦੋਸ਼ ਇਹ ਹੈਗਾ ਇਹਦੇ ਵਿੱਚ, ਵੈਸੇ ਤੇ ਲੰਬੀਆਂ ਚੌੜੀਆਂ ਗੱਲਾਂ ਹੋਈਆਂ ਨੇ, ਕਈ ਤਰ੍ਹਾਂ ਦੇ ਦੋਸ਼ ਜਿਹੜੇ ਨੇ ਪਿੰਡ ਵਾਸੀਆਂ ਹੋਰ ਵੀ ਜਿਵੇਂ ਅ, ਪਿੰਡ ਦੇ ਕੁਝ ਸੀਗੇ ਆਂਢ ਗੁਆਂਢ, ਉਹਨਾਂ ਨੇ ਲਾਏ ਨੇ, ਪਰ ਉਹਨਾਂ ਦਾ ਕਹਿਣਾ ਕਿ ਕੋਰਟ ਦਾ ਸਟੇ ਉਹਨਾਂ ਦੇ ਕੋਲ, ਹੱਥ ਦੇ ਵਿੱਚ ਉਹਨਾਂ ਸਟੇ ਦਿਖਾਇਆ ਕਿ ਸਟੇ ਹੋਣ ਦੇ ਬਾਵਜੂਦ ਵੀ ਜਿਹੜੀਆਂ ਕੋਰਟ ਦੇ ਜਿਹੜੇ ਹੁਕਮ ਨੇ ਉਹਦੀਆਂ ਧੱਜੀਆਂ ਉਡਾਈਆਂ ਗਈਆਂ।
ਇਹ ਜੇ ਕੋਰਟ 'ਚ ਵਿੱਚ ਜਾ ਕੇ ਦ- ਕਵੇ ਜੀ, ਤੇ ਕੋਰਟ ਸਾਨੂੰ ਕਵੇ ਤਾਂ ਅਸੀਂ ਰੋ- ਰੋਕ ਦਾਂਗੇ।
ਜੀ ਜੀ। ਜੀ ਜੀ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਸਾਨੂੰ ਉੱਨੀ ਸੌ ਪਚਾਨਵੇਂ ਤੋਂ ਅਸੀਂ ਵਾਹ ਰਹੇ ਹਾਂ ਜੀ।
ਉੱਨੀ ਸੌ ਹਾਂ ਦੱਸਿਆ ਉਹਨਾਂ, ਚੁਰਾਨਵੇਂ ਪਚਾਨਵੇਂ ਤੋਂ ਆ ਰਹੇ ਹੋ।
ਹਾਂਜੀ, ਉਦੋਂ ਤੋਂ ਰੱਖ ਕੇ ਵਾਹੁੰਦੇ, ਅਜੇ ਤੱਕ ਕਬਜ਼ਾ ਸਾਡਾ ਆ। ਅਜੇ ਤੱਕ ਇਹਨੇ ਨਾ ਪੈਲੀ ਵਾਹੀ ਆ, ਨਾ ਇਹਨੇ ਬੀਜੀ ਆ।
ਹਾਂਜੀ। ਠੀਕ ਹੈ ਜੀ।
ਹਰ ਵਾਰੀ ਜਦੋਂ ਫਸਲ ਆਪਾਂ ਵੱਢਦੇ ਹਾਂ, ਉਦੋਂ ਦਰਖਾਸਤ ਦਿੰਦਾ ਹੈ, ਸਾਡੇ ਤੇ ਝੂਠੇ ਬਲੇਮ ਲਾਉਂਦਾ ਹੈ।
ਠੀਕ ਹੈ। ਠੀਕ ਹੈ।
ਇਹ ਕੋਰਟ ਦਾ ਮੈਟਰ ਆ, ਜੋ ਕੋਰਟ 'ਚ ਫੈਸਲਾ ਹੋਵੇਗਾ ਉਹ ਸਾਨੂੰ ਮਨਜ਼ੂਰ ਹੋਵੇਗਾ।
ਠੀਕ ਹੈ ਜੀ। ਉਹਨਾਂ ਦਾ ਇਹ ਵੀ ਕਹਿਣਾ ਕਿ ਸਾਡੇ ਪਿਤਾ ਜੀ ਨੇ ਬਿਆਨਾ ਜ਼ਰੂਰ ਕਰਕੇ ਦਿੱਤਾ ਸੀ ਇਹਨਾਂ ਨੂੰ, ਉਹ ਦੂਸਰੇ ਰਕਬੇ ਦਾ ਸੀਗਾ।
ਹਾਂਜੀ।
ਠੀਕ ਹੈ, ਅ, ਇਸ ਰਕਬੇ ਦਾ ਸੀ, ਜਾਣੀ ਉਹਨਾਂ ਦਾ ਮਤਲਬ ਕਿ ਦੂਸਰੇ ਰਕਬੇ ਤੇ ਜਿਹੜਾ ਵਾ ਇਹਨਾਂ ਨੇ ਰਜਿਸਟਰੀ ਉਹਦੀ ਕਰਵਾ ਲਈ ਸੀ, ਪਰ ਉਹ ਕੋਰਟ ਵੱਲੋਂ ਤੋੜ ਦਿੱਤੀ ਗਈ ਸੀ ਤੇ ਇਹ ਜਿਹੜਾ ਬਿਆਨਾ ਸੀ ਇਹ ਵੀ ਰੱਦ ਹੋ ਗਿਆ ਸੀ।
ਗਿਆਰਾਂ ਕਨਾਲ ਦੀ ਮਤਲਬ। ਕੋਈ ਗੱਲ ਨਹੀਂ, ਕੋਰਟ ਕੇਸ ਚੱਲ ਰਿਹਾ ਭਾਜੀ, ਸੈਸ਼ਨ ਕੋਰਟ 'ਚ ਚੱਲ ਰਿਹਾ।
ਅੱਛਾ ਜੀ। ਠੀਕ ਹੈ,
ਜੋ ਸੈਸ਼ਨ ਕੋਰਟ ਫੈਸਲਾ ਕਰੇਗੀ ਉਹਦੇ ਮੁਤਾਬਕ ਹੋਵੇਗਾ, ਉਹ ਸਾਨੂੰ ਮਨਜ਼ੂਰ ਹੋਵੇਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਇਹ ਸਰਬਜੀਤ ਸਿੰਘ ਇਹਨਾਂ ਨੇ ਇਹਨਾਂ ਦੋਸ਼ਾਂ ਤੇ ਜੋ ਲਗਾਏ ਗਏ ਨੇ ਨਰਿੰਦਰ ਸਿੰਘ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ, ਵੱਖੋ ਵੱਖ ਵਿਅਕਤੀਆਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ, ਉਹਨਾਂ ਨੇ ਉਹਨਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਉਹਨਾਂ ਨੇ ਕੋਈ ਵੀ ਧੱਕੇਸ਼ਾਹੀ ਨਹੀਂ ਕੀਤੀ, ਸਗੋਂ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਇਸ ਜ਼ਮੀਨ ਦੇ ਉੱਪਰ ਜਿਹੜਾ ਉਹ ਕਾਸ਼ਤ ਕਰਦੇ ਆ ਰਹੇ ਨੇ, ਜੋ ਕਿ ਦੂਸਰੀ ਧਿਰ ਨੇ ਮੰਨਿਆ ਵੀ ਆ ਤੇ ਰਜਿਸਟਰੀ ਬਿਆਨਾ ਜਿਹੜਾ ਇਹਦੇ ਕੋਲ ਹੈ।
ਠੀਕ ਹੈ ਨਾ।
ਜਿਹੜੀ ਸਟੇਅ ਦੀ ਗੱਲ ਕੀਤੀ ਹੈ ਧੱਜੀਆਂ ਉਡਾਉਣ ਦੀ, ਉਹਨਾਂ ਦਾ ਕਹਿਣਾ ਕਿ ਇਹਦਾ ਜਵਾਬ ਉਹ ਕੋਰਟ ਦੇ ਵਿੱਚ ਜਾ ਕੇ ਦੇਣਗੇ, ਉਹ ਹੋਰ ਕਿਸੇ ਦੇ ਜਵਾਬ ਦੇ ਨਹੀਂ ਹੈਗੇ। ਕੋਰਟ ਦੇ ਵਿੱਚ ਉਹ ਕੇਸ ਦਾਇਰ ਕਰੇ ਦੂਸਰੀ ਧਿਰ ਨਰਿੰਦਰ ਸਿੰਘ ਤੇ ਉੱਥੇ ਆ ਕੇ ਜਿਹੜਾ ਆਪਾਂ ਜਵਾਬ ਦੇਵਾਂਗੇ ਤੇ ਕੋਰਟ ਜੋ ਫੈਸਲਾ ਦੇਵੇਗੀ ਉਹ ਸਾਨੂੰ ਸਿਰ ਮੱਥੇ ਹੋਵੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।